SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਅਸੀਂ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਹਾਜ਼ਰ ਹੋ ਗਏ ਹਾਂ। ਮੈਂ ਹਾਂ ਹਰਮਨਪ੍ਰੀਤ ਕੌਰ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਟਹਿਣਾ ਸਾਹਿਬ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਸਰਪੰਚੀ ਦੀਆਂ ਚੋਣਾਂ ਦੀ। ਜਦੋਂ ਤੋਂ ਐਲਾਨ ਹੋਇਆ ਉਦੋਂ ਤੋਂ ਹੀ ਹਰ ਰੋਜ਼ ਨਵੀਆਂ-ਨਵੀਆਂ ਖਬਰਾਂ ਜਿਹੜੀਆਂ ਉਹ ਸਾਹਮਣੇ ਆ ਰਹੀਆਂ ਨੇ। ਬਹੁਤ ਸਾਰੇ ਪਿੰਡਾਂ ਦੇ ਵਿੱਚ ਸਰਬਸੰਮਤੀ ਦੀ ਗੱਲ ਹੋ ਰਹੀ ਹੈ, ਪਰ ਕੁਝ ਇੱਕ ਥਾਵਾਂ ਦੇ ਉੱਪਰੋਂ ਬੜੀਆਂ ਹੈਰਾਨ ਕਰਨ ਵਾਲੀਆਂ ਖਬਰਾਂ ਨੇ। ਕਹਿੰਦੇ ਸਰਪੰਚੀ ਦੇ ਲਈ ਦੋ ਕਰੋੜ ਰੁਪਏ ਦੀ ਬੋਲੀ ਲੱਗ ਗਈ ਹੈ ਜੀ ਇੱਕ ਪਿੰਡ 'ਚ।
ਹਾਂ ਬਿਲਕੁਲ ਜੀ ਬਿਲਕੁਲ। ਇੱਕ ਤਾਂ ਗੱਲ ਇਹ ਜੀ ਕਿ ਜਿਹੜੀਆਂ ਪੰਦਰਾਂ ਅਕਤੂਬਰ ਨੂੰ ਵੋਟਾਂ ਪੈਣੀਆਂ ਤੇ ਇਸ ਵਕਤ ਸਰਪੰਚੀ ਦੇ ਲਈ, ਮੈਂਬਰ ਪੰਚਾਇਤ ਦੇ ਲਈ ਤੇ ਪਿੰਡਾਂ ਦੇ ਜਿਹੜੇ ਵੱਖ-ਵੱਖ ਪਿੰਡਾਂ ਦੇ ਲੋਕ ਆ ਉਹ ਹੁੰਮ ਹੁਮਾ ਕੇ ਤੇ ਆਪਣੇ ਨਾਮਜ਼ਦਗੀ ਕਾਗਜ਼ ਦਾਖਲ ਕਰਵਾ ਰਹੇ ਆ। ਦੂਜੀ ਗੱਲ ਇਹ ਵੀ ਬਹੁਤ ਸਾਰੇ ਪਿੰਡਾਂ ਦੇ ਵਿੱਚ ਹੁਣ ਤੱਕ ਸਰਬਸੰਮਤੀਆਂ ਹੋਈਆਂ ਵੀ ਆ। ਜਿਹੜੇ ਜਿਹੜੇ ਪਿੰਡਾਂ 'ਚ ਸਰਬਸੰਮਤੀਆਂ ਹੋ ਗਈਆਂ ਉਹ ਬਹੁਤ ਵਧੀਆ ਲੋਕ ਆ, ਬਹੁਤ ਵਧੀਆ ਗੱਲ ਆ ਵੀ ਹੋਰ ਵੀ ਸਰਬਸੰਮਤੀਆਂ ਹੋਣ। ਪਰ ਕਈ ਪਿੰਡਾਂ ਦੇ ਵਿੱਚ ਫੁਕਰਗਰਦੀਆਂ ਵੀ ਚੱਲ ਪਈਆਂ। ਜਿਵੇਂ ਕਿ ਫਿਰੋਜ਼ਪੁਰ ਦੇ ਵੱਲ ਇੱਕ ਪਿੰਡ ਆ, ਉਸ ਪਿੰਡ ਦੇ ਵੱਲ ਪਤਾ ਲੱਗਾ ਜੀ ਕਿ ਲੋਕ ਜਦੋਂ ਗਏ ਸੀ ਕਾਗਜ਼ ਦਾਖਲ ਕਰਾਉਣ ਕੱਲ੍ਹ, ਤਾਂ ਉੱਥੇ ਇੱਕ ਸਾਬਕਾ ਸਰਪੰਚ ਨੇ ਗੋਲੀਆਂ ਚਲਾਤੀਆਂ। ਗੋਲੀ ਚਲਾਤੀ, ਸੈਕਟਰੀ ਦਾ ਬੈਗ ਖੋਹ ਲਿਆ, ਬਾਅਦ ਦੇ ਵਿੱਚ ਗੱਡੀ ਦੇ ਵਿੱਚ ਬੈਠ ਕੇ ਭੱਜ ਗਿਆ। ਹੁਣ ਜਿਹੜੇ ਬਾਕੀ ਆ ਉਹਨਾਂ ਨੇ ਇਸ ਗੱਲ ਦੇ ਉੱਤੇ ਇਤਰਾਜ਼ ਜ਼ਾਹਰ ਕੀਤਾ ਵੀ ਇਹ ਤਾਂ ਦਹਿਸ਼ਤ ਪੈਦਾ ਕਰਨੀ ਚਾਹੁੰਦਾ, ਯਾਨੀ ਕਿ ਆਹ ਮੂਰਖ ਮੱਤੇ ਲੋਕ ਵੀ ਹੈਗੇ ਆ। ਗੁਰਦਾਸਪੁਰ ਦੇ ਵੱਲ ਇੱਕ ਪਿੰਡ ਆ, ਉਸ ਪਿੰਡ ਦੇ ਵਿੱਚ ਦੋ ਕਰੋੜ ਰੁਪਈਏ ਦੀ ਬੋਲੀ ਲੱਗੀ ਆ। ਦੋ ਕਰੋੜ ਰੁਪਈਏ ਦੀ ਬੋਲੀ ਲਾਉਣ ਵਾਲਾ ਬੰਦਾ ਬੀਜੇਪੀ ਦਾ। ਉਹਨੇ ਕਿਹਾ ਜੀ ਸਰਪੰਚ ਬੀਜੇਪੀ ਦਾ ਹੋਊਗਾ, ਪੰਚਾਇਤ ਮੈਂਬਰ ਬੀਜੇਪੀ ਦੇ ਹੋਣਗੇ, ਦੋ ਕਰੋੜ ਰੁਪਈਆ ਅਸੀਂ ਦੇਵਾਂਗੇ ਪਿੰਡ ਦੇ ਵਿਕਾਸ ਦੇ ਲਈ ਤੇ ਬੋਲੀ ਸਾਡੀ ਲੱਗ ਗਈ ਹੈ, ਤੇ ਜੇ ਕਿਤੇ ਹੋਰ ਬੋਲੀ ਕਰਤਾ ਆ ਗਏ ਤਾਂ ਤਿੰਨ ਕਰੋੜ ਤੱਕ ਵੀ ਜਾ ਸਕਦੇ ਆ। ਫਿਰ ਸਾਦਕ ਪਿੰਡ ਦੀ ਗੱਲ ਕਰ ਲਓ, ਮੁੰਡੇ ਦੇ ਕੋਲੇ ਤਿੰਨ ਏਕੜ ਜ਼ਮੀਨ ਆ, ਉਹ ਕਹਿੰਦਾ ਜੀ ਦੋ ਏਕੜ ਜ਼ਮੀਨ ਆ ਜਿਹੜੀ ਉਹ ਮੈਂ ਪਿੰਡ ਨੂੰ ਦੇ ਦੂੰਗਾ ਤੇ ਮੈਂ ਇੱਕ ਏਕੜ ਨਾਲ ਗੁਜ਼ਾਰਾ ਕਰ ਲਊ, ਮੇਰੀ ਪਝੱਤਰ ਅੱਸੀ ਲੱਖ ਰੁਪਏ ਦੀ ਜ਼ਮੀਨ ਆ, ਇਹ ਤੁਸੀਂ ਲੈ ਲਓ, ਸਰਪੰਚ ਮੈਨੂੰ ਬਣਾ ਦਿਓ। ਫਿਰ ਜੀ ਖਬਰ ਆਈ ਹੈ ਚੀਦਿਆਂ ਵਾਲੀ ਪਿੰਡ ਤੋਂ ਸਾਢੇ ਪੈਂਤੀ ਲੱਖ ਰੁਪਈਆ ਬੋਲੀ ਲਾ ਕੇ ਸਰਪੰਚ ਬਣਿਆ। ਫਿਰ jalandhar ਦੇ ਇੱਕ ਪਿੰਡ ਦੀ ਖਬਰ ਆ, ਉਹ ਸਰਪੰਚ ਬਣਨ ਦੇ ਚਾਹਵਾਨ ਨੇ ਗੱਲ ਕਹੀ ਹੈ ਕਿ ਮੈਥੋਂ ਤੁਸੀਂ ਪੰਜਾਹ ਲੱਖ ਰੁਪਈਆ ਲੈ ਲਓ, ਇੱਕੀ ਹਜ਼ਾਰ ਰੁਪਈਆ ਹਰ ਕੁੜੀ ਜਿਹੜੀ ਗਰੀਬ ਕੁੜੀ ਆ ਉਹਦੇ ਵਿਆਹ ਦੇ ਮੌਕੇ ਸ਼ਗਨ ਵੀ ਦਿਆ ਕਰੂੰਗਾ ਤੇ ਸਰਪੰਚੀ ਮੈਨੂੰ ਦੇ ਦਿਓ। ਯਾਨੀ ਕਿ ਐਤਕੀ ਆਹ ਰੁਝਾਨ, ਆਹ ਪਿਰਤ ਵੀ ਪਈ ਆ। ਇਹ ਪਿਰਤ ਮੈਂ ਬਹੁਤੀ ਵਧੀਆ ਨਹੀਂ ਮੰਨਦਾ। ਜਿਹੜੀ ਸਰਕਾਰ ਕੋਈ ਥੋੜ੍ਹੀ ਬਹੁਤੀ ਗ੍ਰਾਂਟ ਦਿੰਦੀ ਆ ਉਹਨੇ ਉਹ ਵੀ ਰੋਕ ਲੈਣੀ ਵੀ ਤੁਹਾਡੇ ਪਿੰਡ ਦੇ ਵਿੱਚ ਤਾਂ ਅਮੀਰਾਂ ਦਾ ਬਹੁਤ ਵੱਡਾ ਵਸੇਬਾ, ਅਮੀਰ ਹੀ ਅਮੀਰ ਆ, ਲੋੜ ਕੀ ਹੈ ਤੁਹਾਨੂੰ ਇਹਨਾਂ ਗ੍ਰਾਂਟਾਂ ਦੀ ਨਿੱਕੀਆਂ ਮੋਟੀਆਂ ਦੀ। ਤੇ ਦੂਜਾ ਰੁਝਾਨ ਇਹ ਮਾੜਾ ਇਹ ਆ ਕਿ ਐਤਕੀ ਪਿੰਡਾਂ ਦੇ ਵਿੱਚ ਜੇ ਬੋਲੀਆਂ ਲੱਗ ਕੇ ਹੀ ਸਰਪੰਚ ਬਣਨੇ ਆ ਤਾਂ ਫਿਰ ਮਾਤੜ ਬੰਦਾ ਤਾਂ ਕਦੇ ਬੋਲੀ ਦੇ ਵਿੱਚ ਹਿੱਸਾ ਹੀ ਨਹੀਂ ਲੈ ਸਕੂ, ਜਿਹਦੇ ਕੋਲੇ ਪੈਸੇ ਹੈ ਨਹੀਂ ਉਹ ਹਿੱਸਾ ਕਿਵੇਂ ਲਊ, ਜਿੰਨਾ ਮਰਜ਼ੀ ਪਿੰਡ ਪੱਖੀ ਚੰਗਾ ਸੋਚੀ ਜਾਵੇ ਉਹ, ਪਰ ਜੇ ਪੈਸੇ ਹੈ ਨਹੀਂ ਤਾਂ ਸਰਪੰਚ ਦੇ ਵਿੱਚ ਹਿੱਸਾ ਨਹੀਂ ਲੈ ਸਕੂਗਾ ਚੋਣ 'ਚ। ਅਗਲੀ ਗੱਲ ਇਹ ਜੀ ਕਿ ਪਿੰਡਾਂ ਦੇ ਵਿੱਚ ਐਤਕੀ ਭੰਬਲ ਭੂਸਾ ਬਹੁਤ ਆ। ਪਿੰਡਾਂ ਦੇ ਵਿੱਚ ਸਰਕਾਰ ਦੇ ਵੱਲੋਂ ਐਨ ਮੌਕੇ ਤੱਕ ਜਿਹੜਾ ਰਾਖਵੇਂਕਰਨ ਦੀ ਗੱਲ ਨਹੀਂ ਕਲੀਅਰ ਕੀਤੀ ਗਈ, ਹੋਰ ਕਈ ਗੱਲਾਂ ਦਾ ਵਿੱਚ ਪਰਦਾ ਰੱਖਿਆ ਗਿਆ, ਉਹਦੇ ਕਰਕੇ ਐਤਕੀ ਭੰਬਲ ਭੂਸਾ ਬਹੁਤ ਵੱਡੇ ਪੱਧਰ ਤੇ ਛਿੜਿਆ।
ਇਹਦੇ ਪਿੱਛੇ ਕਾਰਨ ਕਈ ਆ। ਸਰਕਾਰ ਇਹ ਚਾਹੁੰਦੀ ਜੀ ਕਿ ਸਰਪੰਚ ਸਾਡੇ ਹੀ ਬਣਨ, ਕਿਉਂਕਿ ਜੇ ਪਹਿਲਾਂ ਦੱਸਿਆ ਹੋਵੇ ਵੀ ਭਾਈ ਤੁਹਾਡਾ ਪਿੰਡ ਔਰਤ ਦੇ ਵੱਲੋਂ ਚੋਣ ਲੜ ਸਕਦਾ ਜਾਂ ਫਿਰ ਜਨਰਲ ਕੈਟਾਗਰੀ ਆ ਜਾਂ ਐਸਸੀ ਭਾਈਚਾਰੇ ਦੀ ਸੀਟ ਆ, ਤੇ ਫਿਰ ਤਾਂ ਉੱਥੇ ਜੀ ਮੁਕਾਬਲੇ ਵਾਸਤੇ ਪਹਿਲਾਂ ਤਿਆਰੀਆਂ ਹੋਣੀਆਂ ਸੀ। ਪਰ ਸਰਕਾਰ ਚਾਹੁੰਦੀ ਸੀ ਕਿ ਛੇਤੀ ਛੇਤੀ ਸਾਰਾ ਕੁਝ ਕਰ ਦਈਏ, ਸਰਪੰਚ ਸਾਰੇ ਪਿੰਡਾਂ ਦੇ ਵਿੱਚ ਸਾਡੇ ਹੀ ਬਣਨ। ਸੋ ਵੇਹਨੇ ਭਾਈ ਕਿਹਦੇ ਸਰਪੰਚ ਬਣਦੇ ਆ, ਕਿਹਦੇ ਨਹੀਂ ਬਣਦੇ। ਪਰ ਗੱਲ ਇਹ ਹੈ ਜੀ ਕਿ ਐਤਕੀ ਡਰਾਮੇਬਾਜ਼ੀ ਬਹੁਤ ਹੋ ਰਹੀ ਆ, ਪਰ ਜਿਹੜੇ ਲੋਕ ਚੰਗੇ ਆ ਉਹ ਚੰਗੇ ਤਰੀਕੇ ਨਾਲ ਚੋਣ ਲੜਨਗੇ, ਜਿਹੜੇ ਲੋਕ ਹੋਛੇ ਆ ਉਹ ਹੋਛੀਆਂ ਗੱਲਾਂ ਕਰ ਰਹੇ ਆ। ਸੋ ਐਤਕੀ ਚੰਗੇ ਤਰੀਕੇ ਨਾਲ ਇਹ ਚੋਣ ਲੜੀ ਜਾਵੇ ਤੇ ਪਿੰਡਾਂ ਦੇ ਵਿੱਚ ਭਾਈਚਾਰਕ ਏਕਤਾ ਬਰਕਰਾਰ ਰਵੇ, ਇਹਦੀ ਕਾਮਨਾ ਕਰਨੀ ਬਣਦੀ ਹੈ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਕਿਉਂਕਿ ਪਿੰਡ ਭਾਈਚਾਰਕ ਸਾਂਝ ਦਾ ਕਰਕੇ ਹੀ ਜਾਣੇ ਜਾਂਦੇ ਨੇ ਤੇ ਭਾਈਚਾਰਕ ਸਾਂਝ ਕਿਸੇ ਵੀ ਕੀਮਤ ਦੇ ਉੱਪਰ ਟੁੱਟਣੀ ਨਹੀਂ ਚਾਹੀਦੀ। ਖੈਰ, ਉਧਰ ਸੁਨੀਲ ਜਾਖੜ ਹੋਰਾਂ ਦਾ ਨਾਂ ਸੁਰਖੀਆਂ ਦੇ ਵਿੱਚ ਹੈ। ਟਹਿਣਾ ਸਾਹਿਬ, ਭਾਜਪਾ ਦੀ ਮੀਟਿੰਗ ਦੇ ਵਿੱਚ ਕਹਿੰਦੇ ਸ਼ਾਮਲ ਨਹੀਂ ਹੋਏ ਉਹ।
ਹਾਂ ਬਿਲਕੁਲ ਜੀ, ਭਾਜਪਾ ਦੀ ਮੀਟਿੰਗ ਦੇ ਵਿੱਚ ਉਹ ਸ਼ਾਮਲ ਨਹੀਂ ਹੋਏ। ਸੁਨੀਲ ਜਾਖੜ ਨੇ ਜਿਹੜੇ ਆਪਾਂ ਜਾਣਦੇ ਕਿ ਬੀਜੇਪੀ ਦੇ Punjab ਦੇ ਪ੍ਰਧਾਨ ਆ, ਤੇ ਉਹ ਐਤਕੀ ਨਹੀਂ ਸ਼ਾਮਲ ਹੋਏ ਜਦੋਂ ਇੱਥੇ ਪਾਰਟੀ ਦੀ ਮੀਟਿੰਗ ਦੇ ਵਿੱਚ। ਤੇ ਸਵਾਲ ਫਿਰ ਓਡੇ ਦਾ ਓਡਾ ਹੀ ਆ ਕਿ ਕੀ ਉਹ ਗੁੱਸੇ ਆ, ਕੀ ਉਹ ਪਾਰਟੀ ਨੂੰ ਛੱਡ ਦੇਣਗੇ, ਉਹਨਾਂ ਦਾ ਇਰਾਦਾ ਕੀ ਆ, ਇਹ ਹੁਣ ਇੱਕ ਬਹੁਤ ਵੱਡਾ ਸਵਾਲ ਹੈਗਾ। ਉਹਨਾਂ ਨੇ ਐਤਕੀ ਪਾਰਟੀ ਦੀ ਮੀਟਿੰਗ ਦੇ ਵਿੱਚ ਹਿੱਸਾ ਨਹੀਂ ਲਿਆ ਤੇ ਉਹਨਾਂ ਦੇ ਬਾਰੇ ਆਪਾਂ ਜਾਣਦੇ ਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ ਚਰਚਾਵਾਂ ਚੱਲਦੀਆਂ ਕਿ ਉਹਨਾਂ ਨੇ ਅਸਤੀਫਾ ਦਿੱਤਾ ਹੋਇਆ ਤੇ ਉਹਨਾਂ ਨੇ ਹਾਲੇ ਤੱਕ ਕੋਈ ਆਪਦੇ ਵੱਲੋਂ ਇਸ ਮਸਲੇ ਦੇ ਉੱਤੇ ਬਿਆਨ ਨਹੀਂ ਦਿੱਤਾ ਕਿ ਮੈਂ ਭਾਈ ਅਸਤੀਫਾ ਦਿੱਤਾ ਕਿ ਨਹੀਂ ਦਿੱਤਾ। ਸੋ ਦੇਖਦੇ ਭਾਈ ਇਸ ਮਸਲੇ ਦੇ ਵਿੱਚ ਮੋੜ ਕਿਹੜੇ ਕਿਹੜੇ ਆਉਂਦੇ ਆ। ਪਰ ਦੂਜੀ ਗੱਲ ਇਹ ਆ ਕਿ ਨਾ ਤਾਂ ਉਹ ਇਹ ਗੱਲ ਕਹਿੰਦੇ ਕਿ ਮੈਂ ਅਸਤੀਫਾ ਦਿੱਤਾ, ਨਾ ਉਹ ਇਹ ਗੱਲ ਕਹਿੰਦੇ ਕਿ ਮੈਂ ਅਸਤੀਫਾ ਨਹੀਂ ਦਿੱਤਾ। ਇਹ ਦੋਨੋਂ ਗੱਲਾਂ ਜਿਹੜੀਆਂ ਉਹ ਹਾਲ ਦੀ ਘੜੀ ਛੇ ਸੌ ਪੰਜ ਦੇ ਵਿੱਚ ਆ ਸਾਰੀ ਗੱਲ। ਇਹ ਸਸਪੈਂਸ ਬਣਿਆ ਹੋਇਆ ਵੀ ਅਸਤੀਫਾ ਦਿੱਤਾ ਕਿ ਨਹੀਂ ਦਿੱਤਾ। ਪਰ ਇਹ ਜੀ ਕਿ ਇਹਨਾਂ ਪਤਾ ਲੱਗਾ ਵੀ ਉਹ ਪਾਰਟੀ ਦੀਆਂ ਨੀਤੀਆਂ ਤੋਂ ਕਾਫੀ ਨਾਖੁਸ਼ ਆ। ਪਾਰਟੀ ਦੀ ਕੱਲ੍ਹ ਵਾਲੀ ਮੀਟਿੰਗ ਜਿਹੜੀ ਚੰਡੀਗੜ੍ਹ ਦੇ ਵਿੱਚ ਹੋਈ ਹੈ ਪੰਚਾਇਤੀ ਚੋਣਾਂ ਬਾਰੇ, ਇਹਦੇ ਵਿੱਚ ਵੀ ਨਹੀਂ ਉਹ ਆਏ। ਤੇ ਪੱਤਰਕਾਰਾਂ ਨੇ ਪੁੱਛਿਆ ਜਿਹੜੇ ਉੱਥੇ ਪਹੁੰਚੇ ਹੋਏ ਨੇਤਾ ਉਹਨਾਂ ਨੂੰ ਵੀ ਤੁਸੀਂ ਕੀ ਕਹਿਣਾ ਚਾਹੋਗੇ, ਉਹ ਕਹਿੰਦੇ ਜੀ ਇਹ ਬਸ ਸੁਨੀਲ ਜਾਖੜ ਸਾਹਿਬ ਸਾਡੇ ਨਾਲ ਹੀ ਆ, ਉਹਨਾਂ ਨੇ ਕੋਈ ਅਸਤੀਫਾ ਨਹੀਂ ਦਿੱਤਾ, ਉਹ ਬਿਲਕੁਲ ਪਾਰਟੀ ਦੇ ਨਾਲ ਹੈਗੇ ਜੀ, ਹਰ ਗੱਲ ਦੇ ਨਾਲ ਹੀ ਆ ਉਹ। ਪਰ ਉਹ ਤਾਂ ਨਹੀਂ ਆਏ, ਉਹਨਾਂ ਨੂੰ ਦਿੱਲੀ ਦੇ ਵਿੱਚ ਮਹੱਤਵਪੂਰਨ ਕੰਮ ਆ। ਚਲੋ ਜੇ ਦਿੱਲੀ ਦੇ ਵਿੱਚ ਵੀ ਕੰਮ ਆ ਤਾਂ ਫਿਰ ਉਹ ਦੱਸਣਗੇ ਨਾ, ਆਪ ਦੱਸਣਗੇ ਜੀ ਕਿ ਮੈਨੂੰ ਕੰਮ ਸੀ, ਮੈਂ ਤਾਂ ਨਹੀਂ ਆਇਆ, ਮੈਂ ਅਸਤੀਫਾ ਕਿਉਂ ਨਹੀਂ ਦਿੱਤਾ ਜਾਂ ਮੈਂ ਅਸਤੀਫਾ ਕਿਉਂ ਦਿੱਤਾ। ਪਰ ਸੁਨੀਲ ਜਾਖੜ ਹੋਰਾਂ ਦੀ ਭੇਤ ਭਰੀ ਚੁੱਪ ਆ ਜਿਹੜੀ, ਉਹਨੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਪਏ ਜੀ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ, ਉਧਰ ਅੰਮ੍ਰਿਤਪਾਲ ਸਿੰਘ ਦੇ ਧੜੇ ਵੱਲੋਂ ਕਹਿੰਦੇ ਨਵੀਂ ਪਾਰਟੀ ਬਣਾਉਣ ਦਾ ਐਲਾਨ ਕਰ ਦਿੱਤਾ ਗਿਆ ਜੀ।
ਹਾਂ ਬਿਲਕੁਲ ਜੀ, ਇੱਕ ਤਾਂ ਇਹ ਜਾਣਕਾਰੀ ਹੋ ਗਈ ਜੀ ਕਿ ਅੰਮ੍ਰਿਤਪਾਲ ਸਿੰਘ ਦੇ ਧੜੇ ਦੇ ਵੱਲੋਂ ਨਵੀਂ ਪਾਰਟੀ ਦਾ ਐਲਾਨ ਕੀਤਾ ਗਿਆ। ਪਰ ਦੂਜੀ ਗੱਲ ਇਹ ਆ ਕਿ ਗੁਰਮੀਤ ਰਾਮ ਰਹੀਮ ਨੇ ਅੱਜ ਜੇਲ੍ਹ ਦੇ ਵਿੱਚੋਂ ਬਾਹਰ ਆ ਜਾਣਾ।
ਇਹ ਮੇਰੇ ਚੇਤੇ ਦੇ ਵਿੱਚੋਂ ਗੱਲ ਵਿਸਰ ਨਾ ਜਾਵੇ ਜੀ ਕਿ ਵੀਹ ਦਿਨ ਦੇ ਲਈ ਉਹਨੂੰ ਪੈਰੋਲ ਮਿਲ ਗਈ ਆ। ਲੰਘੇ ਕੱਲ੍ਹ ਉਹਦੀ ਪੈਰੋਲ ਆ ਜਿਹੜੀ ਚੋਣ ਅਧਿਕਾਰੀ ਨੇ ਮਨਜ਼ੂਰ ਕਰਤੀ ਸੀ ਤੇ ਵੀਹ ਦਿਨ ਦੇ ਲਈ ਗੁਰਮੀਤ ਰਾਮ ਰਹੀਮ ਜੇਲ੍ਹ ਦੇ ਵਿੱਚੋਂ ਅੱਜ ਬਾਹਰ ਆ ਜਾਣਾ। ਜਦੋਂ ਤੱਕ ਸਾਡੇ ਪਰਿਵਾਰਕ ਮੈਂਬਰ ਇਹਨਾਂ ਖਬਰਾਂ ਨੂੰ ਸੁਣ ਰਹੇ ਹੋਣਗੇ ਜਾਂ ਘੰਟਾ ਘੜੀ ਅੱਗੇ ਪਿੱਛੇ, ਤੇ ਉਹਨੇ ਅੱਜ ਜੇਲ੍ਹ ਦੇ ਵਿੱਚੋਂ ਬਾਹਰ ਆ ਜਾਣਾ। ਤੇ ਪੰਜ ਅਕਤੂਬਰ ਨੂੰ ਹਰਿਆਣੇ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ। ਸੋ ਕਈ ਬੰਦੇ ਇਹ ਗੱਲ ਕਹਿੰਦੇ ਕਿ ਭਾਈ ਇਹਦੇ ਮੱਦੇਨਜ਼ਰ ਇਹ ਸਾਰਾ ਕੁਝ ਕੀਤਾ ਜਾ ਰਿਹਾ। ਸੋ ਕਈ ਬੰਦੇ ਇਹ ਗੱਲ ਕਹਿੰਦੇ ਵੀ ਭਾਈ ਉਹਦੇ ਹੁਣ ਆਉਣ ਜਾਂ ਨਾ ਆਉਣ ਦੇ ਨਾਲ ਕੋਈ ਫਰਕ ਨਹੀਂ ਪੈਂਦਾਗਾ। ਪਰ ਤੇਰਾਂ ਅਗਸਤ ਨੂੰ ਹੀ ਤੇ ਗੁਰਮੀਤ ਰਾਮ ਰਹੀਮ ਆਪਾਂ ਜਾਣਦੇ ਕਿ ਇੱਕੀ ਦਿਨ ਦੇ ਲਈ ਪੈਰੋਲ ਦੇ ਉੱਤੇ ਬਾਹਰ ਆਇਆ ਸੀ ਤੇ ਹੁਣ ਉਹ ਵੀਹ ਦਿਨ ਦੇ ਉੱ- ਦੇ ਲਈ ਫੇਰ ਆ ਰਿਹਾ। ਤੇ ਇਹ ਆਪਣੇ ਆਪ ਦੇ ਵਿੱਚ ਬੜੀ ਹੈਰਾਨੀ ਵਾਲੀ ਗੱਲ ਆ ਵੀ ਇਸ ਵੇਲੇ ਚੱਲੀ ਕੀ ਜਾਂਦਾ, ਕਰੀ ਕੀ ਜਾਂਦੇ ਆ, ਇੱਥੇ ਇਹਨਾਂ ਦੀ ਮੱਤ ਨੂੰ ਕੀ ਹੋਇਆ ਵਿਆ। ਸੋ ਇਹ ਹੈਰਾਨੀ ਵਾਲੀ ਗੱਲ ਆ। ਉਸ ਤੋਂ ਅਗਲੀ ਗੱਲ ਹੈ ਜੀ ਕਿ ਅੰਮ੍ਰਿਤਪਾਲ ਸਿੰਘ ਦੇ ਧੜੇ ਬਾਰੇ ਤੁਸੀਂ ਪੁੱਛਿਆ। ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਪਰਸੋਂ ਇਹ ਗੱਲ ਕਹੀ ਸੀ ਦਰਬਾਰ ਸਾਹਿਬ ਮੱਥਾ ਟੇਕ ਕੇ ਕਿ ਅਸੀਂ ਆਪਣੀ ਇੱਕ ਨਵੀਂ ਪਾਰਟੀ ਦਾ ਗਠਨ ਕਰਨ ਲੱਗੇ ਹਾਂ, ਬਹੁਤ ਜਲਦ ਇਹਦਾ ਐਲਾਨ ਕਰ ਦਿਆਂਗੇ। ਤੇ ਹੁਣ ਅੰਮ੍ਰਿਤਪਾਲ ਸਿੰਘ ਦੇ ਟਵਿੱਟਰ ਅਕਾਊਂਟ ਦੇ ਉੱਤੇ ਵੀ ਲਿਖਿਆ ਗਿਆ, ਚਲੋ ਉਹ ਆਪ ਤਾਂ ਅੰਦਰ ਆ, ਕੋਈ ਉਹਦਾ ਸਾਥੀ, ਕੋਈ ਦੋਸਤ ਮਿੱਤਰ ਸੱਜਣ ਪਿਆਰਾ ਜਿਹੜਾ ਉਹ ਟਵੀਟ ਕਰਦਾ ਹੋਣਾ। ਉਹਨੇ ਇਹ ਗੱਲ ਕਹੀ ਹੈ ਕਿ ਬਹੁਤ ਜਲਦ Punjab ਦੇ ਵਿੱਚ ਨਵੀਂ ਸਿਆਸੀ ਪਾਰਟੀ ਦਾ ਗਠਨ ਕਰਨ ਲੱਗੇ ਹਾਂ। ਪੰਥ ਤੇ Punjab ਦੀ ਕਿਸੇ ਸਿਆਸੀ ਧਿਰ ਨੇ ਕਦੇ ਸੇਵਾ ਨਹੀਂ ਕੀਤੀ, ਇਸ ਕਰਕੇ ਇਸ ਪਾਰਟੀ ਦਾ ਗਠਨ ਕਰਨਾ ਸਮੇਂ ਦੀ ਇੱਕ ਬਹੁਤ ਵੱਡੀ ਲੋੜ ਹੈਗੀ ਆ। ਤੇ ਨਾਲ ਹੀ ਇਹ ਗੱਲ ਕਹੀ ਆ ਕਿ ਇਹਦਾ ਗਠਨ ਕਰਕੇ ਤੇ Punjab ਦੇ ਵਿੱਚ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਅਸੀਂ ਲੜਾਂਗੇ। ਦੇਖੋ, Punjab ਦੇ ਵਿੱਚ ਅੱਜ ਤੱਕ ਦਾ ਵਰਤਾਰਾ ਤਾਂ ਇਹ ਆ ਵੀ ਪਾਰਟੀ ਬਣਾਉਣੀ ਔਖੀ ਨਹੀਂ, ਚਲਾਉਣੀ ਬਹੁਤ ਔਖੀ ਆ। ਸੁਖਪਾਲ ਸਿੰਘ ਖਹਿਰਾ ਨੇ ਪਾਰਟੀ ਬਣਾਈ, ਬਣਿਆ ਕੀ? ਡਾਕਟਰ ਧਰਮਵੀਰ ਗਾਂਧੀ ਨੇ ਪਾਰਟੀ ਬਣਾਈ, ਬਣਿਆ ਕੀ? ਢੀਂਡਸਾ ਪਰਿਵਾਰ ਨੇ ਬਣਾਈ ਪਾਰਟੀ, ਸੰਯੁਕਤ ਅਕਾਲੀ ਦਲ, ਬਣਿਆ ਕੀ? ਉਧਰ ਗੱਲ ਕਰ ਲਓ ਜੀ ਤੁਸੀਂ ਬੈਂਸ ਭਰਾਵਾਂ ਦੀ, ਬਣਿਆ ਕੀ? ਸੋ ਪਾਰਟੀਆਂ ਬਣਦੀਆਂ ਤੇ ਬਾਅਦ ਦੇ ਵਿੱਚ ਕਿਸੇ ਨਾ ਕਿਸੇ ਦੇ ਵਿੱਚ ਰਲੇਵਾਂ ਹੋ ਜਾਂਦਾ। ਸੋ ਇਹ ਜਿਹੜੀ ਨਵੀਂ ਪਾਰਟੀ ਬਣਾਉਣਗੇ ਇਹ ਕਿੰਨੀ ਕੁ ਚੱਲੂ, ਇਹ ਪਾਰਟੀ ਦਾ ਕੀ ਭਵਿੱਖ ਹੋਊ, ਇਹ ਸਮਾਂ ਦੱਸੂ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਲੜਨ ਦਾ ਚਾਅ ਜ਼ਰੂਰ ਹੈਗਾ ਉਹਨਾਂ ਨੂੰ ਚਾਅ, ਇਸ ਕਰਕੇ ਆਜ਼ਾਦ ਤੌਰ ਦੇ ਉੱਤੇ ਜਿੱਤੇ ਹੋਏ ਲੋਕਾਂ ਦੇ ਵੱਲੋਂ ਵੀ ਨਵੀਂ ਪਾਰਟੀ ਬਣਾਉਣ ਦੀ ਗੱਲ ਕੀਤੀ ਜਾ ਰਹੀ ਹੈ। ਸੋ ਪਾਰਟੀਆਂ ਤੋਂ ਲੋਕਾਂ ਦਾ ਭਰੋਸਾ ਉੱਠਿਆ, ਇਸੇ ਕਰਕੇ ਤੇ ਲੋਕ ਆਜ਼ਾਦ ਨੂੰ ਜਿਤਾਉਂਦੇ ਆ। ਤੇ ਹੁਣ ਉਹਨਾਂ ਆਜ਼ਾਦਾਂ ਦੇ ਵੱਲੋਂ ਹੀ ਗੱਲ ਕਹੀ ਜਾ ਰਹੀ ਕਿ ਅਸੀਂ ਨਵੀਂ ਪਾਰਟੀ ਬਣਾਉਂਦੇ ਆ। ਸੋ ਇਹ ਵਕਤ ਦੇ ਉੱਤੇ ਨਿਰਭਰ ਕਰਦੀ ਗੱਲ ਆ ਵੀ ਇਹਨਾਂ ਦੀ ਨਵੀਂ ਪਾਰਟੀ ਦਾ ਨਾਂ ਕੀ ਹੋਊਗਾ। ਮੇਰਾ ਖਿਆਲ ਹੈ ਵੀ ਪੰਜਾਂ ਚੌਹਾਂ ਦਿਨਾਂ ਦੇ ਵਿੱਚ ਇਹ ਗੱਲ ਕਲੀਅਰ ਹੋ ਜਾਊ ਕਿ ਨਾਂ ਕੀ ਰੱਖਿਆ, ਤੇ ਫਿਰ ਕਲੀਅਰ ਹੋ ਜਾਊਗਾ ਵੀ ਭਾਈ ਇਹਨਾਂ ਨੂੰ ਕਿੰਨਾ ਕੁ ਪਿਆਰ ਹੁੰਗਾਰਾ ਮਿਲਦਾ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਬੀਬੀ ਜਗੀਰ ਕੌਰ ਹੋਰਾਂ ਦੀ ਗੱਲ ਕਰਦੇ ਹਾਂ ਜੀ, ਉਹਨਾਂ ਦੇ ਹੱਕ ਦੇ ਵਿੱਚ ਕਹਿੰਦੇ ਬਗਾਵਤ ਕਰਨ ਵਾਲੇ ਜਿਹੜੇ ਅਕਾਲੀ ਆ ਉਹ ਆ ਗਏ ਨੇ ਜੀ।
ਬਿਲਕੁਲ ਜੀ ਬਿਲਕੁਲ, ਜਦੋਂ ਅਕਾਲੀ ਦਲ ਦੇ ਇਸ ਵੇਲੇ ਦੋ ਧੜੇ ਚੱਲਦੇ ਆ ਤੇ ਉਹਨਾਂ ਦੋ ਧੜਿਆਂ ਦੇ ਵਿੱਚੋਂ ਇੱਕ ਸੁਖਬੀਰ ਬਾਦਲ ਵੱਲ ਦਾ ਤੇ ਇੱਕ ਹੈਗਾ ਜੀ ਇੱਥੇ ਇਹਨਾਂ ਦਾ ਬੀਬੀ ਜਗੀਰ ਕੌਰ, ਪ੍ਰੇਮ ਸਿੰਘ ਚੰਦੂ ਮਾਜਰਾ, ਸਿਕੰਦਰ ਸਿੰਘ ਮਲੂਕਾ, ਸੁਰਜੀਤ ਸਿੰਘ ਰਖੜਾ, ਇਧਰ ਚਰਨਜੀਤ ਸਿੰਘ ਬਰਾੜ ਦਾ ਤੇ ਹੋਰ ਕਈ ਜਿਹੜੇ ਨੇਤਾ ਹੈਗੇ ਆ। ਸੋ ਇਹਨਾਂ ਦੇ ਵੱਲੋਂ ਹੁਣ ਬੀਬੀ ਜਗੀਰ ਕੌਰ ਦੇ ਪੱਖ ਦੇ ਵਿੱਚ ਬੋਲਿਆ ਜਾ ਰਿਹਾ। ਰੌਲਾ ਕੀ ਅਸਲ ਦੇ ਵਿੱਚ ਅਕਾਲ ਤਖਤ ਸਾਹਿਬ ਤੋਂ ਨਿਰਦੇਸ਼ ਜਾਰੀ ਹੋਇਆ ਕਿ ਬੀਬੀ ਜਗੀਰ ਕੌਰ ਇੱਕ ਹਫ਼ਤੇ ਦੇ ਵਿੱਚ ਇੱਥੇ ਤਲਬ ਹੋਣ, ਅਕਾਲ ਤਖਤ ਸਾਹਿਬ ਦੇ ਉੱਤੇ ਆ ਕੇ ਆਪਦਾ ਸਪਸ਼ਟੀਕਰਨ ਦੇਣ।
ਬੀਬੀ ਜਗੀਰ ਕੌਰ ਦੇ ਨਾਲ ਮਾਮਲਾ ਜੁੜਿਆ, ਕਹਿੰਦੇ ਵੀ ਸ਼ਿਕਾਇਤਕਰਤਾ ਨੇ ਕਿਸੇ ਨੇ ਸ਼ਿਕਾਇਤ ਕੀਤੀ ਆ, ਇੱਕ ਤਾਂ ਰੋਮਾਂ ਦੀ ਬੇਅਦਬੀ ਕਰਦੇ ਆ ਤੇ ਦੂਜਾ ਇਹ ਜਿਹੜੇ ਨੇ ਆਪਣੀ ਧੀ ਦੇ ਕਤਲ ਦੇ ਮਾਮਲੇ ਦੇ ਵਿੱਚ ਵੀ ਇਹਨਾਂ ਦਾ ਮੁੱਦਾ ਉੱਠਿਆ ਸੀਗਾ। ਸੋ ਇਹ ਹੈ ਜੀ ਕਿ ਹੁਣ ਪਰ ਜਿਹੜੇ ਇਹਨਾਂ ਦੇ ਪੱਖ ਦੇ ਹੈਗੇ ਆ, ਜਿਹਦੇ ਚ ਗੁਰਪ੍ਰਤਾਪ ਸਿੰਘ ਵਡਾਲਾ, ਅਕਾਲੀ ਦਲ ਸੁਧਾਰ ਲਹਿਰ ਵਾਲੇ ਕਨਵੀਨਰ, ਉਹਨਾਂ ਨੇ ਕਿਹਾ ਜੀ ਕਿ ਬੀਬੀ ਜਗੀਰ ਕੌਰ ਕਿਤੇ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਦੀ ਚੋਣ ਨਾ ਲੜ ਲੈਣ, ਇਸ ਕਰਕੇ ਸਾਰਾ ਤਿਕੜਮ ਰਚਿਆ ਜਾ ਰਿਹਾ। ਉਹਨਾਂ ਨੇ ਕਿਹਾ ਜੀ ਕਿ ਸਿਆਸਤ ਨਹੀਂ ਹੋਣੀ ਚਾਹੀਦੀ, ਬਹੁਤ ਵੱਡੀ ਸਿੱਖਾਂ ਦੀ ਉੱਚੀ ਸੁੱਚੀ ਸੁਪਰੀਮ ਸੰਸਥਾ ਅਕਾਲ ਤਖਤ ਸਾਹਿਬ, ਉੱਥੋਂ ਇਹੋ ਜਿਹੇ ਫਰਮਾਨ ਨਹੀਂ ਜਾਰੀ ਹੋਣੇ ਚਾਹੀਦੇ ਜਿਹੜੇ ਕਿ ਸਿਆਸੀ ਹੋਣ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਬੀਬੀ ਜਗੀਰ ਕੌਰ ਦਾ ਮਾਮਲਾ ਜਿਹੜਾ ਕਤਲ ਵਾਲਾ, ਇਹ ਵੀਹ ਸੌ ਅਠਾਰਾਂ ਦੇ ਵਿੱਚ ਬੀਬੀ ਜਗੀਰ ਕੌਰ ਨੂੰ Punjab ਤੇ ਹਰਿਆਣਾ ਹਾਈ ਕੋਰਟ ਨੇ ਦੋਸ਼ ਮੁਕਤ ਕਰਤਾ ਸੀ। ਉਹ ਕਹਿੰਦੇ ਵੀ ਫਿਰ ਵੀਹ ਸੌ ਉੱਨੀ ਦੇ ਵਿੱਚ ਇਹਨਾਂ ਨੇ ਅਕਾਲੀ ਦਲ ਦੇ ਵੱਲੋਂ ਚੋਣ ਲੜੀ ਲੋਕ ਸਭਾ ਦੀ, ਭਾਵੇਂ ਕਿ ਹਾਰ ਗਏ ਸੀ। ਤੇ ਹੁਣ ਇਹਨਾਂ ਨੂੰ ਇੱਕ ਵਾਰੀ ਫੇਰ ਇਹ ਗੱਲ ਸੁੱਝੀ ਆ ਕਿ ਭਾਈ ਇਹ ਤਾਂ ਦੇਖੋ ਜੀ ਇੱਕ ਵੇਲੇ ਆਹ ਹੋਇਆ ਸੀ, ਇੱਕ ਵੇਲੇ ਆਹ ਹੋਇਆ ਸੀ। ਉਹ ਕਹਿੰਦੇ ਵੀ ਜੇਕਰ ਇਹ ਕੁਝ ਹੋਇਆ ਸੀ ਤੇ ਫਿਰ ਅਦਾਲਤ ਨੇ ਕਿਉਂ ਬਰੀ ਕਰਤਾ? ਜੇ ਇਹ ਕੁਝ ਹੋਇਆ ਸੀ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਹਨਾਂ ਨੂੰ ਉਮੀਦਵਾਰ ਕਿਉਂ ਬਣਾਇਆ ਗਿਆ ਸੀ? ਸੋ ਉਹਨਾਂ ਨੇ ਇਹ ਨੁਕਤੇ ਚੁੱਕੇ ਆ। ਬਾਕੀ ਬੀਬੀ ਜਗੀਰ ਕੌਰ ਇਸ ਮਸਲੇ ਤੇ ਹਾਲੇ ਤੱਕ ਕੁਝ ਨਹੀਂ ਬੋਲੇ। ਬੀਬੀ ਜਗੀਰ ਕੌਰ ਨੇ ਕੋਈ ਇਸ ਮਸਲੇ ਦੇ ਉੱਤੇ ਆਪਣੀ ਪ੍ਰਤੀਕਿਰਿਆ ਨਹੀਂ ਦਿੱਤੀ। ਉਹ ਅਕਾਲ ਤਖਤ ਸਾਹਿਬ ਦੇ ਉੱਤੇ ਕਿੰਨੀ ਤਰੀਕ ਨੂੰ ਪੇਸ਼ ਹੋਣਗੇ, ਕਿੰਨੀ ਤਰੀਕ ਨੂੰ ਸਪਸ਼ਟੀਕਰਨ ਦੇਣਗੇ, ਇਹ ਤਾਂ ਚਲੋ ਉਹ ਜਾਣਦੇ ਆ। ਪਰ ਇਹ ਗੱਲ ਜ਼ਰੂਰ ਆ ਵੀ ਜਿਹੜੇ ਬਗਾਵਤ ਕਰਨ ਵਾਲੇ ਅਕਾਲੀ ਆ, ਉਹ ਕਹਿੰਦੇ ਵੀ ਇਹ ਸਿਆਸੀ ਤੌਰ ਦੇ ਉੱਤੇ ਸਾਰਾ ਕੁਝ ਕੀਤਾ ਜਾ ਰਿਹਾ ਬੀਬੀ ਜਗੀਰ ਕੌਰ ਨੂੰ ਬਦਨਾਮ ਕਰਨ ਦੇ ਲਈ, ਹੋਰ ਚੱਕਰਾਂ ਦੇ ਵਿੱਚ ਉਲਝਾਉਣ ਦੇ ਲਈ ਇਹ ਸਾਰੀਆਂ ਗੱਲਾਂ ਬਾਤਾਂ ਕੀਤੀਆਂ ਜਾ ਰਹੀਆਂ ਜੀ।
ਜੀ ਟਹਿਣਾ ਸਾਹਿਬ, ਪਸ਼ੂਆਂ ਦੀ ਚਰਬੀ ਵਾਲੇ ਲੱਡੂਆਂ ਦਾ ਬਹੁਤ ਜ਼ਿਆਦਾ ਰੌਲਾ ਪਿਆ, ਹਰ ਪਾਸੇ ਖਬਰ ਜਿਹੜੀ ਬਹੁਤ ਜ਼ਿਆਦਾ ਫੈਲੀ ਔਰ ਹੁਣ ਸੁਪਰੀਮ ਕੋਰਟ ਨੇ ਕਹਿੰਦੇ ਪਸ਼ੂਆਂ ਦੀ ਚਰਬੀ ਵਾਲੇ ਲੱਡੂਆਂ ਦੇ ਉੱਪਰ ਇੱਕ ਅਹਿਮ ਟਿੱਪਣੀ ਕੀਤੀ ਹੈ ਜੀ। ਕੀ ਕਹਿਣਾ ਸੁਪਰੀਮ ਕੋਰਟ ਦਾ?
ਬਿਲਕੁਲ ਜੀ, ਇਹ ਬੜੀ ਮਹੱਤਵਪੂਰਨ ਟਿੱਪਣੀ ਕੀਤੀ ਆ। ਮਹੱਤਵਪੂਰਨ ਟਿੱਪਣੀ ਇਸ ਕਰਕੇ ਆ ਕਿਉਂਕਿ ਅਦਾਲਤ ਨੇ ਝਾੜ ਪਾਈ ਆ। ਅਦਾਲਤ ਨੇ ਝਾੜ ਪਾਈ ਆ ਉਹਨਾਂ ਲੋਕਾਂ ਨੂੰ ਜਿਹੜੇ ਕਿ ਇਸ ਮਸਲੇ ਦਾ ਵੀ ਸਿਆਸੀਕਰਨ ਕਰ ਗਏ ਆ। ਅਦਾਲਤ ਨੇ, ਮਾਣਯੋਗ ਅਦਾਲਤ ਨੇ ਗੱਲ ਕਹੀ ਆ ਲੰਘੇ ਕੱਲ ਸੁਪਰੀਮ ਕੋਰਟ ਨੇ ਕਿ ਜਦੋਂ ਇਸ ਮਸਲੇ ਦੇ ਉੱਤੇ ਐਸ I T ਬਣਾਈ ਜਾ ਚੁੱਕੀ ਆ, ਕਿਉਂਕਿ ਉੱਥੇ ਚੰਦਰ ਬਾਬੂ ਨਾਇਡੂ ਸਰਕਾਰ ਦੇ ਵੱਲੋਂ ਆਂਧਰਾ ਪ੍ਰਦੇਸ਼ ਦੇ ਵਿੱਚ ਐਸ I T ਬਣਾਈ ਗਈ ਆ। ਐਸ I T ਦਾ ਮਤਲਬ ਹੈਗਾ ਜੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ। ਜਦੋਂ ਤੁਸੀਂ ਇਹ ਬਣਾਈ ਆ ਤੇ ਉਹਨੇ ਤੈਅ ਕਰਨਾ ਵੀ ਉਹਨੇ ਜਾਂ ਫੈਸਲਾ ਕਰਨਾ ਜਾਂ ਉਹਨੇ ਪੜਤਾਲ ਕਰਨੀ ਕਿ ਭਾਈ ਹੋਇਆ ਕੀ ਆ, ਇਹਦਾ ਮਤਲਬ ਇਹ ਇਨਵੈਸਟੀਗੇਸ਼ਨ ਹੋਣੀ ਆ। ਜਦੋਂ ਇਨਵੈਸਟੀਗੇਸ਼ਨ ਦਾ ਕੰਮ ਜਾਰੀ ਆ ਤਾਂ ਸੁਪਰੀਮ ਕੋਰਟ ਨੇ ਕਿਹਾ ਜੀ ਤੁਹਾਨੂੰ ਇੰਨੀ ਕਾਹਲ ਕਾਹਦੀ ਪੈ ਗਈ ਵੀ ਤੁਸੀਂ ਸਿਆਸੀ ਬਿਆਨ ਦੇਣੇ ਸ਼ੁਰੂ ਕਰਤੇ। ਉਹਨਾਂ ਨੇ ਚੰਦਰ ਬਾਬੂ ਨਾਇਡੂ ਦੀ ਸਰਕਾਰ ਨੂੰ ਝਾੜ ਪਾਈ ਆ ਕਿ ਤੁਸੀਂ ਹਰ ਗੱਲ ਦਾ ਸਿਆਸੀਕਰਨ ਕਰਦੇ ਆ, ਇੱਕ ਪਾਸੇ ਉਹਦੀ ਪੜਤਾਲ ਕਰਵਾ ਰਹੇ, ਦੂਜੇ ਪਾਸੇ ਤੁਸੀਂ ਸਿਆਸੀ ਬਿਆਨ ਦੇ ਰਹੇ ਆ, ਇੰਨੀ ਕਾਹਲ ਕਿਹੜੀ ਗੱਲ ਦੀ ਆ। ਸੋ ਉਹਨਾਂ ਨੇ ਝਾੜ ਪਾਉਂਦਿਆਂ ਇਹ ਗੱਲ ਕਹੀ ਆ ਵੀ ਧਰਮ ਕਰਮ ਦੇ ਮਾਮਲੇ ਦੇ ਵਿੱਚ ਤਾਂ ਰਾਜਨੀਤੀ ਨੂੰ ਬਖਸ਼ ਦਿਓ, ਧਰਮ ਕਰਮ ਦੇ ਮਾਮਲੇ ਦੇ ਵਿੱਚ ਤਾਂ ਰਾਜਨੀਤੀ ਨਾ ਕਰੋ। ਤੁਸੀਂ ਹਰ ਮੁੱਦੇ ਦੇ ਉੱਤੇ ਰਾਜਨੀਤੀ ਕਰਦੇ ਆ, ਹਰ ਮੁੱਦੇ ਦੇ ਉੱਤੇ ਰਾਜਨੀਤੀ ਕਰਦੇ ਆ, ਇਹ ਕਿਹੜੇ ਪਾਸੇ ਚੰਗੀ ਗੱਲ ਆ? ਸੋ ਕਿਉਂਕਿ ਇਹ ਆਂਧਰਾ ਪ੍ਰਦੇਸ਼ ਦੇ ਵਿੱਚ ਤਿਰੂਪਤੀ ਬਾਲਾਜੀ ਮੰਦਿਰ ਦੇ ਵਿੱਚ ਜਿਹੜਾ ਲੱਡੂਆਂ ਦਾ ਪ੍ਰਸ਼ਾਦ ਹਰ ਰੋਜ਼ ਕਈ ਕੁਇੰਟਲ ਬਣਾਇਆ ਜਾਂਦਾ, ਉਹਦੇ ਨਾਲ ਸੰਬੰਧਿਤ ਖਬਰ ਆ। ਲੋਕ ਇਸ ਪ੍ਰਸ਼ਾਦ ਨੂੰ ਉੱਥੇ ਪ੍ਰਸਾਦਮ ਕਹਿੰਦੇ ਆ ਵੀ ਪ੍ਰਸਾਦਮ, ਤੇ ਇਸ ਪ੍ਰਸਾਦਮ ਦੇ ਵਿੱਚ ਦੋਸ਼ ਲਾਇਆ ਸੀਗਾ ਵੀ ਭਾਈ ਪਸ਼ੂਆਂ ਦੀ ਚਰਬੀ ਤੇ ਮੱਛੀ ਦਾ ਤੇਲ ਮਿਲਾ ਕੇ ਤੇ ਮਰਿਆਦਾ ਨੂੰ ਭੰਗ ਕਰਦੇ ਰਹੇ ਆ। ਇਹ ਚੰਦਰ ਬਾਬੂ ਨਾਇਡੂ ਦੀ ਸਰਕਾਰ ਨੇ ਗੱਲ ਕਹੀ ਸੀ ਜਗਨਮੋਹਨ ਰੈਡੀ ਸਰਕਾਰ ਦੇ ਬਾਰੇ। ਸੋ ਇਹ ਮਾਮਲਾ ਹੁਣ ਐਸ I T ਦੇ ਅਧੀਨ, ਪੜਤਾਲ ਦੇ ਵਿੱਚੋਂ ਕੀ ਨਿਕਲਦਾ ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ, ਪਰ ਸੁਪਰੀਮ ਕੋਰਟ ਨੇ ਲੱਗੇ ਕੱਲ੍ਹ ਚੰਗਾ ਹਿਆ ਲਾਇਆ ਵੀ ਜਦੋਂ ਇਹਦੀ ਪੜਤਾਲ ਚੱਲ ਰਹੀ ਆ ਤੇ ਫਿਰ ਇੰਨੀ ਕਾਹਲੀ ਕਿਹੜੀ ਸੀ ਵੀ ਭਾਈ ਕਦੇ ਉਹਦੇ ਬਾਰੇ ਬਿਆਨ ਦਿੱਤਾ, ਕਦੇ ਉਹਦੇ ਬਾਰੇ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਇੱਕ ਦੁਖਦਾਇਕ ਖਬਰ ਜਿਹੜੀ ਹੈ ਉਹ ਸਾਹਮਣੇ ਆਈ ਹੈ ਜੀ, ਬੱਸ ਦੀਆਂ ਬ੍ਰੇਕਾਂ ਫੇਲ ਹੋ ਗਈਆਂ ਜਿਹਦੇ ਕਰਕੇ ਚਾਰ ਸਵਾਰੀਆਂ ਦੀ ਮੌਤ ਹੋ ਗਈ ਹੈ ਜੀ।
ਹਾਂ ਬਿਲਕੁਲ ਜੀ ਬਿਲਕੁਲ, ਇਹ ਬਹੁਤ ਦੁਖਦਾਈ ਖਬਰ ਆਈ ਹੈ ਜੀ। ਇਹ ਬਟਾਲਾ ਦੇ ਨੇੜੇ ਖਬਰ ਆਈ ਹੈ ਜੀ, ਬਟਾਲਾ ਦੇ ਨੇੜਿਓਂ। ਤੇ ਇੱਥੇ ਇੱਕ ਪ੍ਰਾਈਵੇਟ ਕੰਪਨੀ ਦੀ ਬੱਸ ਹੈ ਜਿਹੜੀ ਕਿ ਬੱਸ ਅੱਡੇ ਦੇ ਵਿੱਚ ਵੜ ਗਈ। ਇਹ ਖਬਰ ਆਈ ਜੀ ਬਟਾਲਾ ਕਾਦੀਆਂ ਰੋਡ ਦੇ ਉੱਤੇ ਪਿੰਡ ਸ਼ਾਹਬਾਦ ਦੇ ਨੇੜਿਓਂ। ਇੱਥੇ ਪਤਾ ਲੱਗਾ ਜੀ ਕਿ ਇੱਕ ਬੱਸ ਸਟੈਂਡ ਦੇ ਵਿੱਚ ਇੱਕ ਬੱਸ ਵੜ ਗਈ ਤੇ ਬੱਸ ਦੀ ਬ੍ਰੇਕ ਫੇਲ ਹੋ ਗਈ। ਬ੍ਰੇਕ ਫੇਲ ਹੋਣ ਦੇ ਕਰਕੇ ਤੇ ਉਹ ਵੜ ਗਈ ਜੀ ਬੱਸ ਸਟੈਂਡ ਦੇ ਵਿੱਚ, ਤੇ ਜਿਹਦੇ ਕਰਕੇ ਤਿੰਨ ਸਵਾਰੀਆਂ, ਪਹਿਲਾਂ ਕੱਲ੍ਹ ਖਬਰ ਆਈ ਸੀ ਵੀ ਚਾਰ ਸਵਾਰੀਆਂ, ਪਰ ਹੁਣ ਪਤਾ ਲੱਗਾ ਜੀ ਤਿੰਨ ਸਵਾਰੀਆਂ ਦੀ ਮੌਤ ਹੋ ਗਈ ਆ ਤੇ ਵੀਹ ਤੋਂ ਵੱਧ ਸਵਾਰੀਆਂ ਜ਼ਖਮੀ ਆ। ਮ੍ਰਿਤਕਾਂ ਦੀ ਪਛਾਣ ਹੋ ਗਈ ਆ, ਡਰਾਈਵਰ ਫਰਾਰ ਆ। ਤੇ ਇਸ ਬੱਸ ਦਾ ਬੈਲੈਂਸ ਵਿਗੜ ਗਿਆ ਜਾਂ ਕਹਿ ਲਈਏ ਇਸ ਬੱਸ ਦਾ ਬ੍ਰੇਕ ਫੇਲ ਹੋ ਗਈ ਤੇ ਉਸ ਤੋਂ ਬਾਅਦ ਇਹ ਬੱਸ ਆ ਜਿਹੜੀ ਬੱਸ ਅੱਡੇ ਦੇ ਵਿੱਚ ਵੜੀ ਆ। ਬਹੁਤ ਦੁਖਦਾਈ ਖਬਰ ਆਈ ਹੈ ਜੀ। ਇਹੋ ਜਿਹੀਆਂ ਦੁਖਦਾਈ ਖਬਰਾਂ ਜਿਹੜੀਆਂ ਉਹ ਚੀਰ ਕੇ ਰੱਖ ਜਾਂਦੀਆਂ। Punjab ਦੇ ਮੁੱਖ ਮੰਤਰੀ ਨੇ ਤੇ ਮ੍ਰਿਤਕਾਂ ਦੇ ਪਰਿਵਾਰਾਂ ਦੀ ਮਦਦ ਦਾ ਐਲਾਨ ਕੀਤਾ, ਜ਼ਖਮੀਆਂ ਦੀ ਸਹਾਇਤਾ ਕਰਨ ਦੀ ਗੱਲ ਕੀਤੀ ਆ। ਸੋ ਦੁੱਖ ਹੋਇਆ ਜੀ ਇਸ ਗੱਲ ਦੇ ਉੱਤੇ ਬਹੁਤ ਸਾਰਾ ਵੀ ਭਾਈ ਆ ਕੀ ਮਿੰਟਾਂ ਸਕਿੰਟਾਂ ਦੇ ਵਿੱਚ ਵਾਪਰ ਗਿਆ। ਸੋ ਤਿੰਨ ਜਣੇ ਜਿਹੜੇ ਉਹਨਾਂ ਦੇ ਵਿੱਚ ਇੱਕ ਬੱਚਾ ਵੀ ਆ ਜਿਹਦੀ ਕਿ ਮੌਤ ਹੋਈ ਆ। ਜਦੋਂ ਇਹ ਬੱਸ ਬੱਸ ਅੱਡੇ ਦੇ ਵਿੱਚ ਵੜ ਗਈ, ਉਹਦਾ ਲੈਂਟਰ ਟੁੱਟ ਕੇ ਡਿੱਗ ਪਿਆ ਤੇ ਬੱਸ ਦੇ ਵਿੱਚ ਵੜ ਗਿਆ ਉਹ, ਜਿਹਦੇ ਕਰਕੇ ਤਿੰਨ ਸਵਾਰੀਆਂ ਦੀ ਮੌਤ ਹੋਈ ਹੈ।
ਜੀ, ਤੇ ਉਧਰ ਟਹਿਣਾ ਸਾਹਿਬ ਕਹਿੰਦੇ ਇੱਕ ਪਤੀ ਪਤਨੀ ਦੀ ਸਰੋਵਰ 'ਚ ਡੁੱਬਣ ਕਾਰਨ ਮੌਤ ਹੋਈ ਹੈ ਜੀ, ਇਹ ਕਿੱਥੋਂ ਦੀ ਖਬਰ ਹੈ?
ਹਾਂ, ਇਹ ਵੀ ਖਬਰ ਇਹ ਬਟਾਲਾ ਦੇ ਵੱਲੋਂ ਆਈ ਹੈ ਜੀ। ਇੱਥੇ ਨਾ ਇੱਕ ਪਿੰਡ ਦੇ ਵਿੱਚ ਗੁਰਦੁਆਰਾ ਮੱਕਾ ਸਾਹਿਬ ਆ ਤੇ ਪਤਾ ਲੱਗਾ ਜੀ ਇੱਥੇ ਪਤੀ ਪਤਨੀ ਗਏ ਸੀ ਮੱਥਾ ਟੇਕਣ ਦੇ ਲਈ। ਉਹ ਮੱਥਾ ਟੇਕਣ ਵਾਸਤੇ ਗਏ ਤੇ ਉੱਥੇ ਪਤਾ ਲੱਗਾ ਜੀ ਕਿ ਪਤੀ ਸਰੋਵਰ ਦੇ ਵਿੱਚ ਵੜਿਆ ਇਸ਼ਨਾਨ ਕਰਨ ਦੇ ਲਈ, ਤੇ ਜਦੋਂ ਉਹ ਇਸ਼ਨਾਨ ਕਰਨ ਲੱਗਾ ਤਾਂ ਉਹਦਾ ਪੈਰ ਤਿਲਕ ਗਿਆ ਜਾਂ ਕਹਿ ਲਈਏ ਉਹਦਾ ਬੈਲੈਂਸ ਵਿਗੜ ਗਿਆ ਤੇ ਉਹ ਜਦੋਂ ਡੁੱਬਣ ਲੱਗਾ ਤੇ ਘਰ ਵਾਲੀ ਨੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਉਹ ਵੀ ਸਰੋਵਰ ਦੇ ਵਿੱਚ ਵੜੀ ਤੇ ਤੈਰਨਾ ਉਹਨੂੰ ਵੀ ਨਹੀਂ ਆਉਂਦਾ ਤੇ ਉਹ ਵੀ ਡੁੱਬ ਗਈ ਤੇ ਘਰ ਵਾਲਾ ਵੀ ਡੁੱਬ ਗਿਆ। ਦੋਵਾਂ ਦੀ ਮੌਤ ਹੋ ਗਈ ਆ। ਦੋਵਾਂ ਦਾ ਪੋਸਟਮਾਰਟਮ ਕਰਵਾ ਕੇ ਤੇ ਦੋਵਾਂ ਦਾ ਸੰਸਕਾਰ ਕਰ ਦਿੱਤਾ ਗਿਆ। ਸੋ ਦੇਖੋ, ਸੋਚ ਕੇ ਦੇਖੋ ਵੀ ਭਾਈ ਬੰਦੇ ਗਏ ਮੱਥਾ ਟੇਕਣ ਦੇ ਲਈ ਤੇ ਸਰੋਵਰ ਦੇ ਵਿੱਚ ਦੋਵਾਂ ਦੀ ਜਾਨ ਚਲੀ ਗਈ ਆ ਤੇ ਇਹ ਬੜੀ ਦੁਖਦਾਈ ਖਬਰ ਹੈਗੀ ਆ। ਬਹੁਤ ਦੁੱਖ ਦੀ ਖਬਰ ਇਹ ਸਾਹਮਣੇ ਆਈ ਆ ਤੇ ਹੁਣ ਪੂਰੇ ਇਲਾਕੇ ਦੇ ਵਿੱਚ ਇਸ ਮਸਲੇ ਤੇ ਸੋਗ ਪਸਰਿਆ ਹੋਇਆ ਜੀ।
ਜੀ ਟਹਿਣਾ ਸਾਹਿਬ, ਖਬਰ ਆ ਰਹੀ ਹੈ ਕਿ ਮਿਥੁਨ ਚੱਕਰਵਰਤੀ ਹੋਰਾਂ ਨੂੰ ਦਾਦਾ ਸਾਹਿਬ ਫਾਲਕੇ ਅਵਾਰਡ ਜਿਹੜਾ ਹੈ ਉਹਦਾ ਐਲਾਨ ਕੀਤਾ ਗਿਆ ਜੀ।
ਹਾਂ ਬਿਲਕੁਲ ਜੀ ਬਿਲਕੁਲ, ਮਿਥੁਨ ਚੱਕਰਵਰਤੀ ਹੋਰਾਂ ਨੂੰ ਦਾਦਾ ਸਾਹਿਬ ਫਾਲਕੇ ਪੁਰਸਕਾਰ ਦਾ ਐਲਾਨ ਕੀਤਾ ਗਿਆ। ਹੁਣ ਤੱਕ ਮਿਥੁਨ ਚੱਕਰਵਰਤੀ ਨੇ ਤਕਰੀਬਨ ਤਕਰੀਬਨ ਸਾਢੇ ਤਿੰਨ ਸੌ ਫਿਲਮਾਂ ਦੇ ਵਿੱਚ ਕੰਮ ਕੀਤਾ, ਜਿਹਦੇ 'ਚ ਹਿੰਦੀ ਵੀ ਆ, ਬੰਗਾਲੀ ਵੀ ਆ, ਭੋਜਪੁਰੀ ਵੀ ਆ, ਉੜੀਆ, ਕੰਨੜ ਤੇ ਹੋਰ ਭਾਸ਼ਾਵਾਂ ਦੀਆਂ ਫਿਲਮਾਂ, ਲਗਭਗ ਸਾਢੇ ਤਿੰਨ ਸੌ ਫਿਲਮਾਂ ਦੇ ਵਿੱਚ ਉਹਨਾਂ ਨੇ ਕੰਮ ਕੀਤਾ। ਤੇ ਹੁਣ ਜਾਣਕਾਰੀ ਇਹ ਆਈ ਹੈ ਜੀ ਕਿ ਇਹਨਾਂ ਨੂੰ ਦਾਦਾ ਸਾਹਿਬ ਫਾਲਕੇ ਪੁਰਸਕਾਰ ਆ ਜਿਹੜਾ ਉਹ ਅੱਠ ਅਕਤੂਬਰ ਨੂੰ ਦਿੱਤਾ ਜਾਊਗਾ ਰਾਸ਼ਟਰੀ ਫਿਲਮ ਸਮਾਰੋਹ ਦਿਵਸ ਦੇ ਮੌਕੇ। ਅਸ਼ਵਨੀ ਵੈਸ਼ਨਵ ਜਿਹੜੇ ਕਿ ਕੇਂਦਰੀ ਮੰਤਰੀ ਆ, ਤੇ ਉਹਨਾਂ ਦੇ ਵੱਲੋਂ ਇਸ ਗੱਲ ਦਾ ਕੱਲ ਐਲਾਨ ਕੀਤਾ ਗਿਆ। ਮਿਥੁਨ ਚੱਕਰਵਰਤੀ ਦੀ ਪਹਿਲੀ ਫਿਲਮ ਜੇਕਰ ਮੈਂ ਗਲਤ ਨਾ ਹੋਵਾਂ ਤਾਂ ਉੱਨੀ ਸੌ ਛਿਹੱਤਰ ਦੇ ਵਿੱਚ ਆਈ ਸੀ ਮਿਰਗਿਆ, ਤੇ ਵੀਹ ਸੌ ਬਾਈ ਦੇ ਵਿੱਚ ਇਹਨਾਂ ਦੀ ਆਖਰੀ ਇੱਕ ਫਿਲਮ ਆਈ ਸੀ ਤੇ ਮਿਸ਼ਨ ਕਸ਼ਮੀਰ ਫਾਈਲ ਕੁਛ ਸ਼ਾਇਦ ਉਹਦਾ ਇੱਦਾਂ ਦਾ ਨਾਂ ਸੀਗਾ। ਤੇ ਅਗਲੀ ਗੱਲ ਇਹ ਜੀ ਕਿ ਇਹਨਾਂ ਦੀ ਇਕਿਆਸੀ ਬਿਆਸੀ ਦੇ ਵਿੱਚ ਫਿਲਮ ਆਈ ਸੀ ਡਿਸਕੋ ਡਾਂਸਰ, ਜਿਹਨੇ ਬਹੁਤ ਕਮਾਈ ਕੀਤੀ ਸੀ, ਜਿਹਨੇ ਬਹੁਤ ਕਮਾਲ ਕੀਤੀ ਸੀ। ਸੋ ਮਿਥੁਨ ਚੱਕਰਵਰਤੀ ਨੂੰ ਅਸੀਂ ਹੁਣ ਵੀ ਕਈ ਟੀਵੀ ਚੈਨਲਾਂ ਦੇ ਉੱਤੇ ਕੋਈ ਜੱਜਮੈਂਟ ਕਰਦੇ ਦੇਖਦੇ ਹਾਂ ਬੱਚਿਆਂ ਦੇ ਨਾਚ ਗਾਣੇ ਦੀ। ਸੋ ਮਿਥੁਨ ਚੱਕਰਵਰਤੀ ਵੱਡੇ ਨੇਤਾ ਹੈਗੇ ਆ, ਵਿੱਚ ਵਿਚਾਲੇ ਜੇ ਇਹਨਾਂ ਨੂੰ ਸਿਆਸੀ ਰੰਗ ਵੀ ਚੜ੍ਹਿਆ ਸੀ, ਪਰ ਚੰਗੀ ਗੱਲ ਉਹ ਛੇਤੀ ਲਹਿ ਗਿਆ। ਪਰ ਮਿਥੁਨ ਚੱਕਰਵਰਤੀ ਨੂੰ ਦਾਦਾ ਸਾਹਿਬ ਫਾਲਕੇ ਪੁਰਸਕਾਰ ਮਿਲ ਰਿਹਾ ਹੁਣ, ਬਹੁਤ ਵੱਡਾ ਵਕਾਰੀ ਪੁਰਸਕਾਰ ਹੈ Bharat ਦਾ। ਚੰਗੀ ਗੱਲ ਹੈ ਜੀ, ਇਹਨਾਂ ਦੀ ਝੋਲੀ 'ਚ ਪੁਰਸਕਾਰ ਪੈ ਰਿਹਾ। ਹੁਣ ਤੱਕ ਇਹਨਾਂ ਨੂੰ ਵੱਖ-ਵੱਖ ਫਿਲਮਾਂ ਦੇ ਕਰਕੇ ਤਿੰਨ ਵਾਰ ਨੈਸ਼ਨਲ ਪੁਰਸਕਾਰ ਮਿਲਿਆ। ਇਸੇ ਸਾਲ ਇਹਨਾਂ ਨੂੰ ਵੀਹ ਸੌ ਚੌਵੀ ਦੇ ਜਨਵਰੀ ਮਹੀਨੇ ਦੇ ਵਿੱਚ ਤੇ ਪਦਮ ਸ਼੍ਰੀ ਪੁਰਸਕਾਰ ਮਿਲਿਆ, ਤੇ ਹੁਣ ਇਹਨਾਂ ਨੂੰ ਅਕਤੂਬਰ ਮਹੀਨੇ ਦੇ ਵਿੱਚ ਯਾਨੀ ਕਿ ਅੱਠ ਤਰੀਕ ਨੂੰ ਜਿਹੜਾ ਆ ਚੜਿਆ ਹੋਇਆ ਮਹੀਨਾ ਅੱਜ, ਤੇ ਉਦੋਂ ਮਿਲ ਰਿਹਾ ਪੁਰਸਕਾਰ ਇਹਨਾਂ ਨੂੰ ਦਾਦਾ ਸਾਹਿਬ ਫਾਲਕੇ ਪੁਰਸਕਾਰ ਜੀ।
ਜੀ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ।